ਅੱਜ ਇੱਕ ਐਸਾ ਦਿਹਾੜਾ ਹੈ ਜਿਸ ਦੀ ਚਰਚਾ ਕਰਨੀ ਮੈਂ ਥੋੜੀ ਲਾਜ਼ਮੀ ਸਮਝਦਾ। ਤਿੰਨ ਬਹੁਤ ਵੱਡੇ ਹਾਦਸੇ ਸਿੱਖ ਜਗਤ ਨਾਲ ਹੋਏ ਵੀਹਵੀਂ ਸਦੀ ਵਿੱਚ। ਬਾਕੀ ਸਦੀਆਂ 'ਚ ਤੇ ਹੁੰਦੇ ਰਹੇ, ਜਦੋਂ ਦਾ ਸਿੱਖ ਆਲਮੇ ਵਜੂਦ ਵਿੱਚ ਆਇਆ ਹਾਦਸਿਆਂ ਚੋਂ ਲੰਘਾ। ਜ਼ਿੰਦਗੀ ਸਿੱਖੀ ਦੀ ਸਭ ਹਾਦਸਿਆਂ ਵਿੱਚ ਹੈ, ਇਹ ਵੀ ਮੈਂ ਅਰਜ਼ ਕਰਦਾ। ਲੇਕਿਨ ਪਿਛਲੀ ਸਦੀ 'ਚ ਤਿੰਨ ਬਹੁਤ ਵੱਡੇ ਹਾਦਸੇ ਹੋਏ। ਪਹਿਲਾ ਹਾਦਸਾ ਨਨਕਾਣੇ ਸਾਹਿਬ, ਭਾਈ ਲਛਮਣ ਸਿੰਘ, ਉਹਨਾਂ ਨਾਲ ਦੋ ਸੌ ਸਿੰਘ ਜੰਡਾਂ ਨਾਲ ਬੰਨ੍ਹ ਕੇ ਸਾੜ ਦਿੱਤੇ ਗਏ, ਸ਼ਹੀਦ ਕੀਤੇ ਗਏ। ਸਿਰਫ ਗੁਰਦੁਆਰਾ ਸੁਧਾਰ ਲਹਿਰ ਚਲੀ ਸੀ ਔਰ ਜੈਸੇ ਮਸੰਦ ਭ੍ਰਸ਼ਟ ਹੋ ਗਏ ਸਨ, ਕਰੀਬਨ ਕਰੀਬਨ ਅੱਧੇ ਉਦਾਸੀ ਵੀ ਭ੍ਰਸ਼ਟ ਹੋ ਗਏ ਸਨ। ਨਨਕਾਣਾ ਸਾਹਿਬ ਉਦਾਸੀਆਂ ਕੋਲ ਸੀ, ਕਈ ਪੀੜ੍ਹੀਆਂ ਤੋਂ ਸੀ ਔਰ ਹਰ ਇੱਕ ਨੇ ਆਪਣੀ ਜੀਵਨ ਸ਼ੈਲੀ ਚੰਗੀ ਪੇਸ਼ ਨਹੀਂ ਕੀਤੀ ਸੀ। ਕੌਮ ਦੇ ਸੁਧਾਰੂ ਲੋਕ, ਸੁਧਾਰੀ ਬਿਰਤੀਆਂ ਦੇ ਮਨੁੱਖ ਅੱਗੇ ਆਏ, ਸੁਧਾਰ ਕਰਨਾ, ਲਹਿਰ ਚਲੀ। ਨਰੈਣ ਦਾਸ ਨੇ ਬਹੁਤ ਵੱਡਾ ਇੰਤਜ਼ਾਮ ਕੀਤਾ ਹੋਇਆ ਸੀ। ਅਠਾਰਾਂ ਪਠਾਨ ਮੁਲਾਜ਼ਮ ਰੱਖੇ ਸਨ ਅਫਗਾਨੀ, ਬੰਦੂਕਾਂ ਉਹਨਾਂ ਦੇ ਕੋਲ ਸਨ ਦੋ ਦੋ ਨਾਲੀਆਂ। ਫਿਰ ਪੰਜਾਹ ਬੰਦੇ ਹੋਰ ਰੱਖੇ ਸਨ, ਅਠਾਰਾਂ ਪਠਾਨ ਸਨ। ਕੋਈ ਇਸ ਤਰੀਕੇ ਦਾ ਸਿੱਖ ਆਵੇ ਜੋ ਗੁਰਦੁਆਰਾ ਸੁਧਾਰ ਦੀ ਕੋਈ ਲਹਿਰ ਚਲਾਵੇ, ਕੋਈ ਗੱਲ ਕਰੇ, ਭੰਨ ਦਿਓ। ਅੱਜ ਭਾਈ ਲਛਮਣ ਸਿੰਘ ਦੋ ਸੌ ਸਿੰਘਾਂ ਨੂੰ ਨਾਲ ਲੈ ਕੇ ਚਲੇ। ਭਾਵੇਂ ਗੁਜਰਾਂਵਾਲੇ ਵਿੱਚ, ਸਰਗੋਧੇ ਵਿੱਚ ਜੋ ਇਕੱਠ ਹੋਇਆ, ਉਹਨਾਂ ਨੇ ਮਤਾ ਇਹ ਪਾਸ ਕੀਤਾ ਸੀ ਕਿ ਉਹਨਾਂ ਦੋ ਸੌ ਨੂੰ ਨਹੀਂ ਜਾਣ ਦੇਣਾ, ਪੂਰਾ ਵੱਡਾ ਇਕੱਠ ਕਰਾਂਗੇ। ਪਰ ਖਬਰ ਨਾ ਪਹੁੰਚ ਸਕੀ ਉਹਨਾਂ ਤੱਕ, ਜੋ ਜਿਨ੍ਹਾਂ ਨੂੰ ਭੇਜਿਆ ਗਿਆ ਰੋਕੋ ਉਹਨਾਂ ਨੂੰ, ਰੋਕਣਾ ਕੀ ਸੀ, ਉੱਥੇ ਪਹੁੰਚ ਗਏ। ਪਹੁੰਚਦਿਆਂ ਸਾਰ ਗੋਲੀਆਂ ਦੀ ਬੁਛਾਰ, ਤੜਪਦੇ ਹੋਇਆਂ ਨੂੰ ਫਿਰ ਜੰਡਾਂ ਨਾਲ ਬੰਨ੍ਹ ਕੇ ਥੱਲੋਂ ਅੱਗ ਨਾਲ ਸਾੜਿਆ। ਇਹ ਸ਼ਹੀਦੀ ਅਜਾਈਂ ਨਹੀਂ ਗਈ। ਨਨਕਾਣਾ ਸਾਹਿਬ ਆਜ਼ਾਦ ਹੋ ਗਿਆ, ਨਨਕਾਣਾ ਸਾਹਿਬ ਸਿੱਖਾਂ ਦੇ ਹੱਥ 'ਚ ਆ। ਦੂਜਾ ਹਾਦਸਾ ਸੰਨ ਸੈਂਤਾਲੀ ਦਾ, ਦੇਸ਼ ਦੀ ਵੰਡ। ਨਨਕਾਣਾ ਸਾਹਿਬ ਤੇ ਗਵਾਇਆ, ਪੰਜਾ ਸਾਹਿਬ ਤੇ ਗਵਾਇਆ, ਲੱਖਾਂ ਦੀ ਸ਼ਹਾਦਤ।
ਕਿਤਨੀ ਇਸਤਰੀਆਂ ਦੀ ਇੱਜ਼ਤ ਲੁੱਟੀ ਗਈ, ਕਿਤਨਿਆਂ ਦਾ ਦੀਨ ਧਰਮ ਗਿਆ, ਕਿਤਨਿਆਂ ਦੀਆਂ ਜਾਨਾਂ ਗਈਆਂ। ਕਿਉਂਕਿ ਦਾਸ ਉਸੇ ਇਲਾਕੇ ਚੋਂ ਆਇਆ, ਪਠਾਨਿਸਤਾਨ ਤੋਂ, ਜਿੱਥੇ ਜ਼ਿੰਦਾ ਹੀ ਜਲਾਏ ਜਾਂਦੇ ਰਹੇ, ਘਰਾਂ ਨੂੰ ਅੱਗ ਲਾ ਦਿੱਤੀ। ਇੱਕ ਲੱਖ ਦੇ ਕਰੀਬ ਸਿੱਖ ਜ਼ਿੰਦਾ ਜਲਾਏ ਗਏ ਜਾਂ ਗੋਲੀਆਂ ਨਾਲ ਭੰਨ ਦਿੱਤੇ। ਲਾਸ਼ਾਂ ਨਾਲ ਭਰੀਆਂ ਹੋਈਆਂ ਗੱਡੀਆਂ ਅੰਮ੍ਰਿਤਸਰ ਪਹੁੰਚਦੀਆਂ ਰਹੀਆਂ। ਜੋ ਟ੍ਰੇਨਾਂ ਵਿੱਚ ਆਂਦੇ ਰਹੇ, ਟ੍ਰੇਨਾਂ 'ਚ ਹੀ ਮਾਰ ਦਿੱਤੇ ਗਏ। ਗੱਡੀ ਪਹੁੰਚਦੀ ਰਹੀ ਅੰਮ੍ਰਿਤਸਰ, ਜੀਵਦੇ ਬੰਦਿਆਂ ਦੀ ਨਹੀਂ, ਲਾਸ਼ਾਂ ਹੀ ਆਉਂਦੀਆਂ, ਲਾਸ਼ਾਂ ਹੀ ਆਉਂਦੀਆਂ। ਇੱਕ ਬਹੁਤ ਵੱਡਾ ਸਾਕਾ ਜਿਹਦੇ ਨਾਲ ਸਿੱਖ ਕੌਮ ਆਪਣੇ ਬੜੇ ਕੀਮਤੀ ਇਤਿਹਾਸਕ ਸਥਾਨ ਗਵਾ ਬੈਠੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਸਥਾਨ ਗਵਾ ਬੈਠੇ। ਅੱਜ ਖੁੱਲੇ ਰੂਪ ਵਿੱਚ ਦਰਸ਼ਨ ਕਰਨੇ ਵੀ ਔਖੇ। ਇਤਨੀਆਂ ਸ਼ਹਾਦਤਾਂ, ਇਤਨੀਆਂ ਕੁਰਬਾਨੀਆਂ ਤੋਂ ਬਾਅਦ ਜਿਸ ਨਨਕਾਣਾ ਸਾਹਿਬ ਨੂੰ ਆਪਣੇ ਹੱਥਾਂ ਚ ਲਿਆ ਸੀ, ਉਹ ਜਾਂਦਾ ਰਿਹਾ। ਔਰ ਨਵੀਂ ਜਨਰੇਸ਼ਨ ਨੂੰ ਤੇ ਪਤਾ ਵੀ ਕੋਈ ਨਹੀਂ ਉਸ ਸਥਾਨ ਦੀ ਮਹਿਮਾ, ਉਹਦੀ ਅਜ਼ਮਤ ਕੀ ਹੈ, ਉੱਥੋਂ ਦੀ ਵਾਯੂ ਮੰਡਲ ਕੀ, ਉੱਥੋਂ ਦੀ ਵਾਈਬ੍ਰੇਸ਼ਨ ਕੀ ਹੈ। ਉੱਥੇ ਬੈਠੇ ਹਾਂ, ਯਕੀਨ ਜਾਣੋ ਨਾਮ ਜਪਣ ਦਾ ਆਨੰਦ ਮਿਲਦਾ। ਸਥਾਨ ਭੇਦ ਕਹਿੰਦੇ, ਜਗ੍ਹਾ ਦਾ ਹੈ। ਮੁਖਤਸਰ ਅਰਜ਼ ਕਰਾਂ, ਤੀਸਰੇ ਹਾਦਸੇ ਨੂੰ ਮੈਂ ਆਪਣੇ ਢੰਗ ਨਾਲ ਵਿਚਾਰਿਆ, ਸੋਚਿਆ, ਇਹ ਨਿਰੰਕਾਰੀ ਕਾਂਡ ਤੋਂ ਸ਼ੁਰੂ ਹੋਇਆ। ਦਾਸ ਉਸ ਦਿਨ ਕਾਬਲ ਦੇ ਸੀ। ਸਿੰਘ ਸਾਹਿਬ ਗਿਆਨੀ ਚੇਤ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸਾਧੂ ਸਿੰਘ ਭੌਰਾ, ਅਕਾਲ ਤਖਤ ਦੇ ਪੰਜ ਪਿਆਰੇ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ, ਇਹ ਸਭ ਕਾਬਲ ਸਨ। ਕਾਬਲ ਦੀਆਂ ਸੰਗਤਾਂ ਨੇ ਮੰਗ ਕੀਤੀ ਸੀ ਕਿ ਚਾਲੀ ਹਜ਼ਾਰ ਸਿੰਘਾਂ ਨੇ ਅੰਮ੍ਰਿਤ ਪਾਨ ਕਰਨਾ ਹੈ ਜਲਾਲਾਬਾਦ, ਗਜ਼ਨੀ, ਕਾਬਲ, ਖੋਸਤ ਔਰ ਗਰਦੇਸ਼ ਦੇ ਵਿੱਚ, ਕੰਧਾਰ ਦੇ ਤੇ ਹਰਾਤ ਵਿੱਚ। ਮੇਰੇ ਨਾਲ ਫੋਨ ਤੇ ਸੰਪਰਕ ਕੀਤਾ, ਫਿਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾਲ, ਹੈੱਡ ਗ੍ਰੰਥੀ। ਫਿਰ ਅਸੀਂ ਸਾਰਿਆਂ ਨੇ ਕਮਰ ਕੱਸੇ ਕਰ ਲਏ, ਚੱਲਦੇ, ਇਤਨੇ ਸਾਰੇ ਸਿੰਘ ਅੰਮ੍ਰਿਤ ਛਕਣ ਨੂੰ ਤਿਆਰ। ਪਹੁੰਚੇ। ਜਿਸ ਦਿਨ ਅਸੀਂ ਪਹੁੰਚੇ ਹਾਂ, ਦੂਸਰੇ ਦਿਨ ਤੋਂ ਇਹ ਸਮਾਗਮ, ਅੰਮ੍ਰਿਤ ਸਮਾਗਮ ਆਰੰਭ ਹੋਣਾ ਸੀ, ਰਸ਼ੀਅਨ ਫੌਜਾਂ ਨੇ ਅਟੈਕ ਕਰ ਦਿੱਤਾ। ਕਾਬਲ ਵਿੱਚ ਕ੍ਰਾਂਤੀ ਹੋਈ, ਕਰਫਿਊ ਲੱਗ ਗਿਆ। ਉਹ ਸਾਰੇ ਹਾਲਾਤ ਤੋਂ ਆਪ ਜਾਣੋ।
ਪੰਦਰਾਂ ਦਿਨ ਤੇ ਅਸੀਂ ਗੁਰਦੁਆਰੇ 'ਚ ਇੱਕ ਤਰੀਕੇ ਦੇ ਬੰਦ ਹੀ ਰਹੇ, ਬਾਹਰ ਨਿਕਲ ਹੀ ਨਾ ਸਕੇ। ਸੋਲ੍ਹਵੇਂ ਦਿਨ ਇੰਡੀਅਨ ਏਅਰਲਾਈਨ ਦੀ ਫਲਾਈਟ ਆਈ ਸਿਰਫ ਆਪਣੇ ਅੰਬੈਸੀ ਦੇ ਅਮਲੇ ਨੂੰ ਲੈਣ ਵਾਸਤੇ। ਉਹਦੇ 'ਚ ਅਸੀਂ ਇਹ ਸੱਤ ਅੱਠ ਸਿੰਘ ਜੋ ਗਏ ਸੀ ਵਾਪਸ ਆਏ। ਪਰ ਜਿਸ ਦਿਨ ਅੰਮ੍ਰਿਤਸਰ ਵਾਪਸ ਪਹੁੰਚੇ ਹਾਂ, ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਦੁਖਾਂਤ ਘਟ ਚੁੱਕਿਆ ਨਿਰੰਕਾਰੀ ਖਾਨ, ਜਿਸ ਦੇ ਤੇਰਾਂ ਸਿੰਘ ਸ਼ਹੀਦ ਹੋਏ। ਕੌਮ ਦੀ ਇੱਕ ਬਦਕਿਸਮਤੀ ਹੈ, ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਉੱਚਾ ਦਰਜਾ ਦੇ ਦਿੰਦੇ ਨੇ ਬਾਬਿਆਂ ਨੂੰ, ਡੇਰੇਦਾਰਾਂ ਨੂੰ, ਸੰਤ ਜੀ ਕਰਕੇ ਕਹਿੰਦੇ ਨੇ, ਫਿਰ ਉਹ ਗੁਰੂ ਬਣ ਬੈਠੇ। ਹੁਣ ਵੀ ਤਿੰਨ ਚਾਰ ਬਹੁਤ ਵੱਡੇ ਗੁਰੂ ਬਣੇ ਬੈਠੇ, ਅੱਧਾ ਪੰਜਾਬ ਉਹਨਾਂ ਕੋਲ ਜਾਂਦਾ। ਕਿ ਜੇ ਕੁਝ ਗੱਲ ਕਰੋ, ਕੀ ਕਰਦੇ ਪਏ? ਕਹਿੰਦੇ ਕੀ ਕਰਨਾ ਗੁਰਦੁਆਰਿਆਂ 'ਚ ਜਾ ਕੇ, ਉੱਥੇ ਤੇ ਰਾਜਨੀਤੀ ਹੈ। ਇਹ ਗੁਰੂ ਬਣੇ ਹੋਏ ਨੇ, ਚਾਹੇ ਉਹ ਰਾਧਾ ਸੁਆਮੀ ਨੇ, ਨਿਰੰਕਾਰੀ ਨੇ, ਨਾਮਧਾਰੀ ਨੇ, ਦੋ ਚਾਰ ਹੋਰ ਵੀ ਖੜੇ ਹੋ ਗਏ ਨੇ, ਅਸ਼ੂਤੋਸ਼ ਖੜਾ ਹੋ ਗਿਆ, ਦੋ ਤਿੰਨ ਹੋਰ ਖੜੇ ਹੋ ਗਏ ਨੇ। ਇਸ ਤਰ੍ਹਾਂ ਦਾ ਸਾਰਾ ਪਖੰਡ ਪੰਜਾਬ ਦੇ ਵਿੱਚ ਖੜਾ ਹੋ ਗਿਆ। ਕਾਰਨ ਪਖੰਡ ਨੂੰ ਮਰਨ ਵਾਲੇ ਸਿੱਖ ਨੇ, ਮੰਨਣ ਵਾਲੇ। ਮੈਂ ਦੇਖਦਾ ਪਿਆ ਪੰਜਾਬੀ ਦੇ ਸਾਰੇ ਪੇਪਰ ਤੇ ਪੀਰ ਸਾਈਂ ਅਜਮੇਰੀ ਬਾਬੇ ਪੰਡਤ ਮਹਾਰਾਜ ਨਾਲ ਭਰੇ ਪਏ। ਇਸ ਤੋਂ ਹੀ ਪਤਾ ਚੱਲਦਾ ਸਿੱਖ ਕਿੱਧਰ ਜਾਂਦੇ ਨੇ, ਸਿੱਖ ਕੀ ਕਰਦੇ ਨੇ। ਮੁਸੀਬਤ ਦੇ ਸਮੇਂ ਇਹਨਾਂ ਨੂੰ ਗੁਰੂ ਨਹੀਂ ਚੇਤੇ ਆਉਂਦਾ, ਪੀਰ ਸਾਈਂ ਚੇਤੇ ਆਉਂਦਾ, ਪੰਡਤ ਮਹਾਰਾਜ ਚੇਤੇ ਆਉਂਦਾ, ਅਜਮੇਰੀ ਬਾਬਾ ਚੇਤੇ ਆਉਂਦਾ। ਇਹ ਉਹਨਾਂ ਕੋਲ ਜਾਂਦੇ, ਸੈਂਕੜੇ ਡਾਲਰ ਦਿੰਦੇ ਨੇ, ਉੱਥੇ ਹੀ ਛੱਡਦਾ। ਉੱਥੋਂ ਪਤਾ ਚੱਲਦਾ ਕਿ ਗੁਰਦੁਆਰੇ ਆਣਾ ਤੇ ਇਹਨਾਂ ਦਾ ਪਖੰਡ ਹੈ। ਅਸਲ ਦੇ ਵਿੱਚ ਇਹਨਾਂ ਦਾ ਗੁਰੂ ਹੈ ਪੀਰ ਸਾਈਂ ਹੈ, ਅਜਮੇਰੀ ਬਾਬਾ, ਇਹ ਪੰਡਤ ਮਹਾਰਾਜ ਹੈ। ਇੰਗਲੈਂਡ, ਅਮਰੀਕਾ, ਕੈਨੇਡਾ ਦੇ ਸਾਰੇ ਪੰਜਾਬੀ ਅਖਬਾਰ ਇਹਨਾਂ ਦੇ ਐਡਵਰਟਾਈਜ਼ਮੈਂਟ ਨਾਲ ਭਰੇ ਪਏ, ਔਰ ਉਹ ਹਜ਼ਾਰਾਂ ਪਾਉਂਡ ਹਰ ਹਫਤੇ ਐਡ ਤੇ ਖਰਚ ਕਰਦੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਪਹਿਲੇ ਅਸੀਂ ਬਾਬਾ ਮੰਨ ਲੈਂਦੇ ਹਾਂ, ਸੰਤ ਮੰਨ ਲੈਂਦੇ ਹਾਂ, ਉਹ ਫਿਰ ਪੰਜਾਬ ਦੇ ਸਿੱਖਾਂ ਦੀ ਕਮਜ਼ੋਰੀ ਤੇ ਗੁਸਤਾਖੀ ਮਾਫ ਨਾ ਸਮਝੀ ਦਾ ਅੰਧੀ ਭਾਵਨਾ ਦਾ ਫਾਇਦਾ ਉਠਾਉਂਦੇ ਹੋਇਆਂ ਗੁਰੂ ਬਣ ਜਾਂਦਾ। ਆਪਣੇ ਆਪ ਨੂੰ ਗੁਰੂ ਕਹਿਲਾਉਣ ਵਾਲੇ ਅੰਮ੍ਰਿਤਸਰ ਦੇ ਵਿੱਚ ਵਿਸਾਖੀ ਵਾਲੇ ਦਿਨ ਸਮਾਗਮ ਰਚਦੇ ਨੇ, ਔਰ ਜਦ ਸਿੰਘ ਸਿਰਫ ਪ੍ਰੋਟੈਸਟ ਦੇ ਤੌਰ ਤੇ ਨਿਹੱਥੇ ਜਾਂਦੇ ਨੇ, ਉਹ ਸ਼ਹੀਦ ਕਰ ਦਿੰਦੇ, ਗੋਲੀਆਂ ਚਲਾ ਦਿੰਦੇ। ਇੱਥੋਂ ਲਹਿਰ ਦੂਸਰਾ ਰੂਪ ਧਾਰਨ ਕਰ ਗਈ। ਜਿਹੜੀ ਸੰਸਥਾ ਨਨਕਾਣਾ ਸਾਹਿਬ ਤੋਂ ਬਾਅਦ ਬਣੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਕਤ ਦੇ ਚ ਆਈ ਸੀ, ਸਮਰੱਥਾ ਦੇ ਚ ਆਈ ਸੀ, ਕਮਜ਼ੋਰ ਹੁੰਦੀ।
ਲੋਕੀ ਇਸ ਤਰ੍ਹਾਂ ਦੇ ਦੂਸ਼ਣ ਵੀ ਲਾਉਂਦੇ ਗਏ, ਇੰਨੇ ਪਖੰਡੀ ਬਾਬੇ ਇਸ ਕਮੇਟੀ ਦੇ ਹੁੰਦੇ, ਜੈਸੇ ਇਲਜ਼ਾਮ ਲਾਇਆ ਜਾ ਸਕਦਾ ਕੈਨੇਡਾ 'ਚ ਇਤਨੇ ਗੁਰਦੁਆਰੇ, ਫਿਰ ਇਹ ਪੀਰ ਸਾਈਂ, ਇਹ ਅਜਮੇਰੀ ਬਾਬੇ ਤੇ ਪੰਡਤ ਮਹਾਰਾਜ ਸਿੱਖ ਦੇ ਉੱਤੇ ਪੈ ਜਾਂਦੇ ਨੇ। ਗੁਰਦੁਆਰੇ ਬਣਾਉਣ ਦਾ ਕੀ ਮਤਲਬ ਹੋਇਆ? ਇਹ ਤੇ ਉੱਤੇ ਪੈ ਜਾਂਦੇ, ਇਹ ਤੇ ਆਪਣੀਆਂ ਸਮੱਸਿਆਵਾਂ ਦਾ ਸਮਾਧਾਨ ਉੱਥੋਂ ਲੱਭਦਾ। ਇਸ ਤਰ੍ਹਾਂ ਦੇਖਿਆ ਵਕਤ ਦੇ ਦੋਖੀਆਂ ਨੇ ਵੀ ਵਰਤੋ ਸਿੱਖਾਂ ਨੂੰ ਤੇ ਪਾੜੋ, ਇਸ ਤਰ੍ਹਾਂ ਦਾ ਇੱਕ ਸਿਲਸਿਲਾ ਚੱਲਿਆ। ਬਹੁਤ ਵੱਡਾ ਇਹ ਦੁਖਾਂਤ ਘਟਿਤ ਹੋਇਆ ਦਰਬਾਰ ਸਾਹਿਬ ਉੱਤੇ ਹਮਲੇ ਦੇ ਰੂਪ ਵਿੱਚ ਅੱਜ ਦੇ ਦਿਨ। ਦਾਸ ਉਸ ਦਿਨ ਸ਼ਿਮਲੇ ਵਿੱਚ ਸੀ ਜਿਸ ਦਿਨ ਇਹ ਸਾਕਾ ਹੋਇਆ। ਇਸ ਸਭ ਕੁਝ ਦੇ ਸੰਬੰਧ ਵਿੱਚ ਸਭ ਤੋਂ ਪਹਿਲੇ ਆਵਾਜ਼ ਦਾਸ ਨੇ ਸ਼ਿਮਲੇ ਤੋਂ ਉਠਾਈ। ਪ੍ਰਬੰਧਕਾਂ ਨੇ ਜਦ ਮੈਨੂੰ ਕਿਹਾ, ਗਿਆਨੀ ਜੀ ਤੁਸੀਂ ਅੱਜ ਰਾਤ ਨੂੰ ਚਲੇ ਜਾਓ, ਭਾਵੇਂ ਮੇਰੀ ਪੰਦਰਾਂ ਦਿਨ ਕਥਾ ਸੁਣਾਈ ਹੋਈ ਸੀ, ਸੰਗਤਾਂ ਸਾਰੇ ਸ਼ਿਮਲੇ ਦੀਆਂ ਇਕੱਠੀਆਂ ਹੋ ਰਹੀਆਂ ਸੀ। ਪ੍ਰਬੰਧਕਾਂ ਨੇ ਕਿਹਾ ਤੁਸੀਂ ਚਲੇ ਜਾਓ, ਅਸੀਂ ਬਦਨਾਮੀ ਦਾ ਟਿੱਕਾ ਨਹੀਂ ਲੈਣਾ ਚਾਹੁੰਦੇ, ਤੁਸੀਂ ਇੱਥੋਂ ਅਰੈਸਟ ਹੋ ਜਾਓ, ਚਲੇ ਜਾਓ। ਮੈਂ ਫਿਰ ਰਾਤ ਨੂੰ ਸਫ਼ਰ ਕਰਕੇ ਦਿੱਲੀ ਪਹੁੰਚਿਆ। ਪਰ ਦਿੱਲੀ ਦੇ ਜੋ ਮੇਰੀ ਮਾਨਸਿਕ ਹਾਲਤ ਸੀ, ਪੰਜਾਬੀ ਬਾਗ ਦੇ ਗੁਰਦੁਆਰੇ ਦੇ ਪ੍ਰਬੰਧਕਾਂ ਨੇ, ਖਾਸ ਕਰਕੇ ਕੁਲਦੀਪ ਸਿੰਘ ਬਿੰਦਰਾ ਜੋ ਅੱਜ ਕੱਲ੍ਹ ਸਿਆਟਲ ਆਏ ਹੋਏ ਨੇ, ਕੱਲ੍ਹ ਉਹਨਾਂ ਦਾ ਫੋਨ ਵੀ ਆਇਆ ਸੀ ਮੇਰੇ ਕੋਲ ਕਿ ਸ਼ਾਇਦ ਇੱਥੇ ਆਉਣ, ਉਹਨਾਂ ਦੀ ਬੱਚੀ ਇੱਥੇ ਸਿਆਟਲ। ਉਹ ਮੈਨੂੰ ਪੰਜਾਬੀ ਬਾਗ ਦੇ ਗੁਰਦੁਆਰੇ ਚ ਲੈ ਗਏ, ਮੈਂਬਰਾਂ ਸਨ ਔਰ ਸਰਕਰਦਾ ਸਿੰਘਾਂ ਦੇ ਚ। ਕਹਿਣਗੇ ਤੁਸੀਂ ਸਾਰੇ ਹਾਲਾਤ ਇੱਥੇ ਕੌਮ ਨੂੰ ਦੱਸੋ। ਤੋ ਮੈਂ ਉੱਥੇ ਦੱਸਣੇ ਆਰੰਭ ਕੀਤੇ। ਕੁਰਾਨ ਸਾਰਾ ਇਹ ਪੰਜਾਬੀ ਬਾਗ ਨੇ ਬਣਾਇਆ, ਸ਼੍ਰੀ ਗੁਰੂ ਸਿੰਘ ਸਭਾ ਪੰਜਾਬੀ ਬਾਗ ਨੇ। ਦੂਸਰੇ ਦਿਨ ਮਾਡਲ ਟਾਊਨ ਗੁਰਦੁਆਰੇ, ਤੀਸਰੇ ਦਿਨ ਮਾਲਵੀਆ ਨਗਰ, ਚੌਥੇ ਦਿਨ ਸ਼ਾਹਦਰਾ, ਪੰਜਵੇਂ ਦਿਨ ਫਿਰ ਮੇਰਾ ਪ੍ਰੋਗਰਾਮ ਮਾਡਲ ਟਾਊਨ ਸੀ। ਇਸ ਦੌਰਾਨ ਦਾਸ ਨੇ ਇੱਕ ਸਿੰਘ ਜੋ ਦਾਸ ਦੇ ਨਾਲ ਚੱਲਦਾ ਸੰਤ ਕਰਨੈਲ ਸਿੰਘ ਕਰਕੇ ਇੰਡੀਆ 'ਚ, ਇੱਕ ਬਾਂਹ ਉਸ ਵਿਚਾਰੇ ਦੀ, ਕੈਸਟਾਂ ਤੇ ਕਿਤਾਬਾਂ ਵੇਚ ਕੇ ਆਪਣੀ ਉਪਜੀਵਕਾ ਚਲਾਉਂਦਾ, ਪਰ ਚੂੰਕਿ ਉਹ ਭੇਸ ਵਿਅੰਗਮ ਵਾਲਾ, ਨਿਹੰਗਾਂ ਵਾਲਾ ਰੱਖਦਾ, ਮੈਂ ਉਹਨੂੰ ਕਿਹਾ, ਮੈਂ ਕਿ ਤੇਰੇ ਤੇ ਕੋਈ ਸ਼ੱਕ ਨਹੀਂ ਕਰੇਗਾ, ਤੂੰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕੋਲ ਜਾ।
ਉੱਥੋਂ ਸਾਰੇ ਹਾਲਾਤ ਲਿਆ। ਮੈਂ ਅੱਜ ਤੱਕ ਉਸ ਕੋਲ ਤਫਸੀਲ ਤੇ ਨਹੀਂ ਪੁੱਛ ਸਕਿਆ ਕਿ ਐਸੇ ਹਾਲਾਤ ਵਿੱਚ ਕਿਵੇਂ ਪਹੁੰਚਿਆ ਗਿਆਨੀ ਚੇਤ ਸਿੰਘ, ਕਿਸ ਜ਼ਰੀਏ ਨਾਲ ਪਹੁੰਚਿਆ, ਕਿਸ ਸਾਧਨ ਨਾਲ ਪਹੁੰਚਿਆ। ਉਦਮੀ ਬੜਾ ਹੈ, ਸਾਰੇ ਜਾਣਦੇ ਨੇ ਦਿੱਲੀ ਦੇ, ਹੁਣ ਤੇ ਸਾਰੇ ਭਾਰਤ ਦੇ ਜਾਣਦੇ ਨੇ, ਕਿਉਂਕਿ ਸਾਰਾ ਦੇਸ਼ ਸਾਡੇ ਨਾਲ ਉਸਨੇ ਭਰਮਣ ਕੀਤਾ ਹੈ। ਕਰਨੈਲ ਸਿੰਘ ਇੱਕ ਸਾਧਾਰਨ ਜਿਹਾ ਵਿਅਕਤੀ, ਉਹ ਪੰਜ ਸਫ਼ਿਆਂ ਦੀ ਚਿੱਠੀ ਤੀਜੇ ਦਿਨ ਗਿਆਨੀ ਚੇਤ ਸਿੰਘ ਦੀ ਲਿਆਇਆ। ਉਹਨਾਂ ਨੇ ਸਾਰੇ ਹਾਲਾਤ ਲਿਖੇ ਉਸ ਪੰਜ ਸਫ਼ਿਆਂ ਦੀ ਚਿੱਠੀ ਵਿੱਚ। ਇਹ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਮੈਂ ਪੜ੍ਹ ਕੇ ਸੁਣਾਉਣਾ ਸ਼ੁਰੂ ਕੀਤਾ। ਦੋ ਸਫ਼ੇ ਵੀ ਮੈਂ ਪੜ੍ਹ ਸਕਿਆ ਸੀ, ਮੇਰਾ ਕੰਠ ਰੁਕ ਗਿਆ, ਕਿਉਂਕਿ ਉਸ ਵਿੱਚ ਜਿਹੜੇ ਹਾਲਾਤ ਲਿਖੇ ਹੋਏ ਸਨ, ਕਿਸ ਤਰ੍ਹਾਂ ਪੰਜਾਹ ਪੰਜਾਹ ਬੰਦਿਆਂ ਨੂੰ ਇੱਕੋ ਹੀ ਜਗ੍ਹਾ ਰੱਖ ਕੇ ਜਲਾ ਰਹੇ ਨੇ, ਕਿਸ ਤਰ੍ਹਾਂ ਬੇਕਫਨ ਲਾਸ਼ਾਂ ਟਰੱਕਾਂ ਤੇ ਢੋ ਕੇ ਲਿਆਂਦੀਆਂ ਜਾ ਰਹੀਆਂ, ਕਿਉਂਕਿ ਉਸ ਵਿੱਚ ਜਿਹੜੇ ਹਾਲਾਤ ਲਿਖੇ ਹੋਏ ਸਨ, ਕਿਸ ਤਰ੍ਹਾਂ ਪੰਜਾਹ ਪੰਜਾਹ ਬੰਦਿਆਂ ਨੂੰ ਇੱਕੋ ਹੀ ਜਗ੍ਹਾ ਰੱਖ ਕੇ ਜਲਾ ਰਹੇ ਨੇ, ਕਿਸ ਤਰ੍ਹਾਂ ਬੇਕਫਨ ਲਾਸ਼ਾਂ ਟਰੱਕਾਂ ਤੇ ਢੋ ਕੇ ਲਿਆਂਦੀਆਂ ਜਾ ਰਹੀਆਂ। ਇਹ ਸਾਰੀ ਤਫਸੀਲ ਸਾਬਕਾ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਨੇ ਮੈਨੂੰ ਲਿਖੀ। ਚੂੰਕਿ ਮੈਂ ਦੋ ਸਫ਼ੇ ਪੜ੍ਹ ਸਕਿਆ, ਮੇਰੇ ਨਾਲ ਬੈਠੇ ਸਨ ਗਿਆਨੀ ਕਲਿਆਣ ਸਿੰਘ, ਰਾਗੀ ਜੱਥਾ ਅਜੇ ਮੌਜੂਦ ਨੇ, ਅਜੇ ਵੀ ਮੇਰੇ ਨਾਲ ਇੰਡੀਆ ਚੱਲਦੇ। ਬਾਕੀ ਤਿੰਨ ਸਫ਼ੇ ਉਹਨਾਂ ਨੇ ਪੜ੍ਹ ਕੇ ਸੁਣਾਏ, ਪਰ ਤੀਜੇ ਸਫ਼ੇ ਤੇ ਉਹਨਾਂ ਦੀ ਵੀ ਬੇਹੋਸ਼ੀ ਦੀ ਹਾਲਤ ਹੋ ਗਈ ਸੀ ਪੜ੍ਹਦਿਆਂ। ਸੰਗਤਾਂ ਸਾਰੀਆਂ ਰੁਆਟੀਆਂ ਹੋ ਗਈਆਂ, ਇਹ ਹਾਲਾਤ ਹੋ ਗਏ। ਸ਼ਾਮ ਤੱਕ ਇਹਨਾਂ ਕੁਲਦੀਪ ਸਿੰਘ ਬਿੰਦਰਾ ਜੋ ਹੁਣ ਸੈਟਲ ਆਏ ਨੇ, ਮੈਨੂੰ ਦੱਸਿਆ, ਗਿਆਨੀ ਜੀ ਦਿੱਲੀ ਪੁਲਿਸ ਨੇ ਵੀ ਤੁਹਾਡੇ ਵਾਰੰਟ ਕੱਢ ਦਿੱਤੇ ਨੇ, ਹਿਮਾਚਲ ਨੇ ਤੇ ਕੱਢੇ ਸਨ, ਹੁਣ ਤੁਸੀਂ ਦਿੱਲੀ ਤੋਂ ਚਲੇ ਜਾਓ। ਲੇਕਿਨ ਮੈਂ ਉਸ ਦਿਨ ਸਰਦਾਰ ਤਰਲੋਚਨ ਸਿੰਘ ਜੀ ਸਰਨਾ, ਜਿਨ੍ਹਾਂ ਦਾ ਲੜਕਾ ਅੱਜ ਕੱਲ੍ਹ ਗੁਰਦੁਆਰਾ ਸੀਸਗੰਜ ਸਾਹਿਬ ਦਾ ਪ੍ਰਧਾਨ ਹੈ, ਆਮ ਲੋਕਾਂ ਨੂੰ ਕੱਖ ਵੀ ਨਹੀਂ ਪਤਾ ਉਸ ਸਾਰੇ ਹਾਲਾਤ, ਉਹ ਆ ਗਏ ਤੇ ਮੈਨੂੰ ਕਹਿਣ ਲੱਗੇ, ਸਾਡੇ ਘਰ ਤਹਿਖਾਨਾ ਹੈ, ਤੁਸੀਂ ਉੱਥੇ ਰਹਿ ਜਾਓ, ਆਰਾਮ ਦਾ, ਇੱਧਰ ਉੱਧਰ ਭੱਜਣ ਨੱਸਣ ਦੀ ਲੋੜ ਨਹੀਂ।
ਛੇ ਦਿਨ ਉਹਨਾਂ ਨੇ ਮੈਨੂੰ ਰੱਖਿਆ ਆਪਣੇ ਘਰ ਵਿੱਚ, ਸਰਦਾਰ ਤਰਲੋਚਨ ਸਿੰਘ ਜੀ ਸਰਨਾ, ਜਿਨ੍ਹਾਂ ਦੇ ਸਾਹਿਬਜ਼ਾਦੇ ਹੁਣ ਯੰਗ ਨੇ, ਨੌਜਵਾਨ ਹੀ ਨੇ, ਜੋ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰੈਜ਼ੀਡੈਂਟ ਸਰਨਾ ਸਾਹਿਬ ਕਰਕੇ ਕਹਿੰਦੇ। ਉਹਨਾਂ ਦੇ ਫਾਦਰ ਅਜੇ ਵੀ ਜ਼ਿੰਦਾ ਨੇ, ਤਰਲੋਚਨ ਸਿੰਘ ਸਰਨਾ। ਬਹੁਤ ਵੱਡਾ ਕਾਰਖਾਨਾ ਸੀ, ਚੌਰਾਸੀ ਜਲਾ ਦਿੱਤਾ ਗਿਆ, ਕੋਠੀ ਜਲਾ ਦਿੱਤੀ ਗਈ। ਫਿਰ ਗੁਰੂ ਮਹਾਰਾਜ ਨੇ ਮਿਹਰ ਕੀਤੀ। ਛੇਵੇਂ ਦਿਨ ਰਾਤ ਨੂੰ ਮੈਨੂੰ ਕਹਿਣ ਲੱਗੇ, ਐਸਾ ਲੱਗਦਾ ਹੈ ਲੋਕਾਂ ਨੂੰ, ਪੁਲਿਸ ਨੂੰ ਪਤਾ ਚੱਲ ਗਿਆ ਤੁਸੀਂ ਇੱਥੇ ਹੋ, ਲਿਹਾਜ਼ਾ ਤੁਹਾਨੂੰ ਨਿਕਾਲਣ ਦਾ ਇੰਤਜ਼ਾਮ ਕਰਦਾ। ਅੰਮ੍ਰਿਤ ਵੇਲੇ ਮੈਨੂੰ ਉਹਨਾਂ ਨੇ ਇਟਾਵਾ ਪਹੁੰਚਾਇਆ ਯੂਪੀ ਵਿੱਚ। ਫਿਰ ਮੈਂ ਉੱਥੋਂ ਬਿਦਰ ਚਲਾ ਗਿਆ, ਥਾਂ ਥਾਂ ਭਟਕਦਾ ਰਿਹਾ। ਕੁਰਕੀ ਦੇ ਵਾਰੰਟ ਜਦ ਅਲਵਰ ਚਲੇ ਗਏ, ਸੰਤ ਲੋਂਗੋਵਾਲ ਦਾ ਸੰਦੇਸ਼ਾ ਮੈਨੂੰ ਆਇਆ, ਤੁਸੀਂ ਅਰੈਸਟ ਹੋ ਜਾਓ, ਨਹੀਂ ਤੇ ਹੋਰ ਖੱਜਲ ਖੁਆਰ ਹੋਵੋਗੇ। ਤਾਂ ਮੈਂ ਦਿੱਲੀ ਆ ਕੇ ਆਪਣੀ ਗ੍ਰਿਫਤਾਰੀ ਦੇ ਦਿੱਤੀ। ਜਿਹੜੇ ਹਾਲਾਤ ਵਰਤੇ, ਆਪਣੀ ਰਿਹਾਈ, ਮੇਰੀ ਬੇਲ ਵੀ ਸਰਦਾਰ ਤਰਲੋਚਨ ਸਿੰਘ ਸਰਨਾ ਨੇ ਕੀਤੀ। ਪੰਜ ਲੱਖ ਰੁਪਏ ਦੀ ਜ਼ਮਾਨਤ ਦਿੱਲੀ ਸਿੱਖ ਗੁਰਦੁਆਰਾ ਬੋਰਡ ਦੇ ਪ੍ਰੈਜ਼ੀਡੈਂਟ ਉਹਨਾਂ ਦੇ ਪਿਤਾ ਨੇ ਕੀਤੀ। ਇਹਦੇ ਨਾਲ ਫਿਰ ਮੈਂ ਪੰਜਾਬ ਦਾ ਰੁਖ ਕੀਤਾ, ਕਿਉਂਕਿ ਸਰਦਾਰ ਬਲਵੰਤ ਸਿੰਘ ਸਾਬਕਾ ਵਜ਼ੀਰ ਖਜ਼ਾਨਾ ਮਰਹੂਮ, ਉਹਨਾਂ ਦਾ ਸੰਦੇਸ਼ਾ ਆਇਆ, ਕਾਨਫਰੰਸ ਰੱਖੀ ਗਈ ਹੈ ਬਾਬਾ ਦੀਪ ਸਿੰਘ, ਤੁਸੀਂ ਪਹੁੰਚੋ। ਲੇਕਿਨ ਇਸ ਦੌਰਾਨ ਮੈਨੂੰ ਪਤਾ ਚੱਲਿਆ ਪੰਜਾਬ ਪੁਲਿਸ ਨੇ ਵੀ ਵਾਰੰਟ ਕੱਢੇ ਨੇ ਔਰ ਪੰਜਾਬ ਵਿੱਚ ਮੇਰਾ ਬੈਨ, ਮੈਂ ਪੰਜਾਬ ਨਹੀਂ ਜਾ ਸਕਦਾ, ਕਸ਼ਮੀਰ ਨਹੀਂ ਜਾ ਸਕਦਾ, ਯੂਪੀ ਨਹੀਂ ਜਾ ਸਕਦਾ, ਦਿੱਲੀ ਵੀ ਨਹੀਂ। ਲੇਕਿਨ ਮੈਂ ਭੇਸ ਬਦਲ ਕੇ ਪਹੁੰਚਿਆ। ਖੁਸ਼ਕਿਸਮਤੀ ਹੈ ਕਿ ਮੈਨੂੰ ਢੰਗ ਨਾਲ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਦੇ ਘਰ ਸੱਜਣ ਮਿੱਤਰਾਂ ਨੇ ਪਤਾ ਪਹੁੰਚਾ ਦਿੱਤਾ, ਜਿਸ ਢੰਗ ਨਾਲ ਮੈਂ ਇੰਤਜ਼ਾਮ ਕੀਤਾ ਸੀ। ਉਸੇ ਵਕਤ ਮੈਨੂੰ ਪ੍ਰੋਫੈਸਰ ਦਰਸ਼ਨ ਸਿੰਘ ਜੀ ਵੀ ਮਿਲ ਗਏ। ਪੈਂਟ ਕੋਟ ਇਹਨਾਂ ਨੇ ਪਹਿਨੀ ਹੋਈ, ਦਾੜਾ ਬਣਿਆ ਹੋਇਆ, ਮੈਂ ਬੜੀ ਮੁਸ਼ਕਿਲ ਨਾਲ ਪਹਿਚਾਣ ਸਕਿਆ। ਫਾਈਲਾਂ ਹੱਥ ਦੇ ਵਿੱਚ, ਇਨਕਮ ਟੈਕਸ ਅਫਸਰ ਬਣਿਆ। ਇਹ ਵੀ ਭੇਸ ਬਦਲ ਗਿਆ, ਕਾਨਫਰੰਸ ਦੇ ਸ਼ਾਮਲ ਹੋਏ।
ਸਵੇਰੇ ਕੀਰਤਨ ਹੋ ਰਿਹਾ ਸੀ, ਗਿਆਰਾਂ ਵਜੇ ਦਾਸ ਦਾ ਪ੍ਰੋਗਰਾਮ ਸੀ, ਘੰਟਾ ਬੋਲਣਾ ਸੀ। ਸਰਦਾਰ ਬਲਵੰਤ ਸਿੰਘ ਮੈਨੂੰ ਕਹਿਣ ਲੱਗੇ, ਦਸ ਹਜ਼ਾਰ ਦੇ ਕਰੀਬ ਸੰਗਤ ਹੈ, ਲੰਗਰ ਦਾ ਤੇ ਕੁਝ ਇੰਤਜ਼ਾਮ ਹੈ ਤੇ ਦਰਬਾਰ ਸਾਹਿਬ ਦੇ ਤੇ ਕਬਜ਼ਾ ਫੌਜ ਦਾ, ਬਾਬਾ ਦੀਪ ਸਿੰਘ ਦੇ ਇਤਨੇ ਸੱਜਣਾ ਦੇ ਲੰਗਰ ਬਣਾਉਣ ਦਾ ਕੋਈ ਇੰਤਜ਼ਾਮ ਨਹੀਂ। ਮੈਂ ਕਿਹਾ ਆਪੇ ਗੁਰੂ ਮਹਾਰਾਜ ਕਰੇਗਾ, ਤੁਸੀਂ ਕਾਨਫਰੰਸ ਚਲਾਓ। ਬੇਗੋਵਾਲ ਤੇ ਆਲੇ ਦੁਆਲੇ ਦੇ ਹੋਰ ਪਿੰਡ ਟਰੈਕਟਰਾਂ ਦੇ ਉੱਤੇ ਲੰਗਰ ਲੱਦ ਕੇ ਲਿਆ। ਉਹਨਾਂ ਦੀ ਸਿਆਣਪ ਸੀ, ਉਹਨਾਂ ਨੇ ਬੀਬੀਆਂ ਨੂੰ ਅੱਗੇ ਕਰ ਦਿੱਤਾ, ਪਰ ਪੁਲਿਸ ਤੇ ਫੌਜ ਦਾ ਘੇਰਾ ਸੀ ਅੰਮ੍ਰਿਤਸਰ ਦੇ ਚਾਰੋਂ। ਜੈਸੇ ਬੀਬੀਆਂ ਸਿਰ ਦੇ ਉੱਤੇ ਪ੍ਰਸ਼ਾਦੇ ਦਾਲ ਦੇ ਪਤੀਲੇ ਲੱਦ ਕੇ ਚਲੀਆਂ, ਘੇਰੇ ਦੇ ਕੋਲ ਆਈਆਂ, ਇਹ ਅੰਮ੍ਰਿਤਸਰ ਦੇ ਲੋਕਾਂ ਦੇ ਕੋਠਿਆਂ ਤੇ ਚੜ੍ਹ ਕੇ ਦੇਖੇ ਹਾਲਾਤ। ਸਟੇਨ ਗੰਨਾਂ ਫੌਜ ਨੇ ਤਾਣ ਦਿੱਤੀਆਂ, ਆਖਿਆ ਰੁਕ ਜਾਓ। ਇੱਕ ਬੀਬੀ ਨੇ ਗਰਮ ਗਰਮ ਦਾਲਾ ਫੌਜੀ ਤੇ ਹੀ ਪਾ ਦਿੱਤਾ, ਡੋਲ ਘੇਰਾ ਤੋੜ ਦਿੱਤਾ। ਇੱਕ ਬੀਬੀ ਨੇ ਤੋੜਿਆ, ਸਾਰੀਆਂ ਬੀਬੀਆਂ ਦਾਖਲ ਹੋ ਗਈਆਂ, ਸਾਰਿਆਂ ਕੋਲ ਲੰਗਰ ਸੀ। ਪਿੱਛੋਂ ਹਿਦਾਇਤ ਮੰਗੀ ਗਈ ਕੀ ਕਰੀਏ, ਔਰ ਉਹਨਾਂ ਨੂੰ ਹੁਕਮ ਹੋਇਆ ਸੀ ਗੋਲੀ ਨਹੀਂ ਚਲਾਉਣੀ, ਅਗਰ ਬੀਬੀਆਂ ਨੇ ਘੇਰਾ ਤੋੜਿਆ ਗੋਲੀ ਨਾ ਚਲਾ। ਲੰਗਰ ਇਤਨਾ ਆ ਗਿਆ, ਦੋ ਦਿਨ ਤੱਕ ਚੱਲਦਾ। ਗੁਰੂ ਦੀ ਮਿਹਰ, ਐਸੀ ਮਿਹਰ। ਕਾਨਫਰੰਸ ਆਰੰਭ ਹੋਈ ਹੈ, ਇਹਦੇ ਚ ਚੋਟੀ ਦੇ ਲੀਡਰ ਤੇ ਬੈਠੇ ਸਨ, ਹੁਣ ਦੇ ਮਲੇਰ ਕੋਟਲਾ ਨਵਾਬ ਵੀ ਬੈਠੇ ਸਨ, ਇਹ ਵੀ ਆਏ। ਹੈਰਾਨ ਹੋਇਆ। ਉਦੋਂ ਇਸ ਦੇ ਬਜ਼ੁਰਗਾਂ ਨੇ ਆਹ ਦਾ ਨਾਰਾ ਮਾਰਿਆ ਤੇ ਆਹ ਦਾ ਨਾਰਾ ਮਾਰਨ ਵਾਸਤੇ ਅੱਜ ਵੀ ਆ ਗਏ। ਇਹ ਮੈਂ ਤੁਹਾਨੂੰ ਚਸ਼ਮਦੀਦ ਹਾਲਾਤ ਦੱਸਦਾ। ਮੇਰੇ ਪਿੱਛੇ ਬੈਠੇ ਸਨ ਸਟੇਜ ਤੇ, ਮੈਂ ਬੋਲਣਾ ਆਰੰਭ ਕੀਤਾ, ਰੱਬ ਦੇ ਨੇਕ ਬਾਰਿਸ਼ ਸ਼ੁਰੂ ਹੋ ਗਈ, ਬਹੁਤ ਜ਼ੋਰ ਦੀ, ਔਰ ਥੱਲੇ ਕੁਝ ਵਿਛਾਈ ਤੇ ਹੈ ਨਹੀਂ ਸੀ, ਤੇ ਥੱਲੇ ਪਾਣੀ ਵੀ ਵਗਣ ਲੱਗ ਪਿਆ। ਦੇਖਦਿਆਂ ਦੇਖਦੇ ਅੱਧੀ ਸੰਗਤਾਂ ਉੱਠ ਖੜੀਆਂ ਹੋਈਆਂ, ਮੇਰੇ ਕੋਲ ਮਾਈਕ ਲੈ ਕੇ ਨਵਾਬ ਮਲੇਰਕੋਟਲੇ ਨੇ ਖੜੇ ਹੋ ਕੇ ਸੰਗਤਾਂ ਨੂੰ ਸੰਬੋਧਨ ਕੀਤਾ ਬਈ ਮੈਂ ਤੇ ਇਤਿਹਾਸ ਵਿੱਚ ਪੜ੍ਹਿਆ ਸੀ, ਗੋਲੀਆਂ ਦੀ ਬਾਰਿਸ਼ ਵੀ ਹੋਵੇ ਤੇ ਸਿੱਖ ਮੈਦਾਨ ਛੋੜ ਕੇ ਨਹੀਂ ਜਾਂਦੇ, ਤੁਸੀਂ ਤੇ ਪਾਣੀ ਦੀ ਬਾਰਿਸ਼ ਨਾਲ ਭੱਜ ਚਲੇ। ਦੇਖੋ ਮੈਂ ਵੀ ਭਿੱਜ ਗਿਆ, ਉਹਦਾ ਸੂਟ ਵੀ ਭਿੱਜ ਗਿਆ ਸੀ, ਗਰਮ ਸੂਟ ਉਸਨੇ ਪਹਿਨਿਆ ਹੋਇਆ ਸੀ, ਭਿੱਜ ਗਿਆ ਸੀ, ਤੇ ਮੈਂ ਵੀ ਤੇ ਭਿੱਜ ਗਿਆ। ਬੈਠੋ, ਨੱਸਦੇ ਕਿਉਂ? ਪਾਣੀ ਦੇ ਸਾਰੇ ਬੈਠੇ। ਜਿੱਥੇ ਤੱਕ ਮੇਰਾ ਅੰਦਾਜ਼ਾ ਹੈ, ਤਿੰਨ ਘੰਟੇ ਮੀਂਹ ਪੈਂਦਾ ਰਿਹਾ, ਘੰਟਾ ਮੈਂ ਬੋਲਿਆ, ਮੈਂ ਵੀ ਭਿੱਜ ਗਿਆ। ਦਸਤਾਰ ਚੋਂ ਪਾਣੀ ਨਿਕਲੇ, ਕੱਪੜਿਆਂ ਚੋਂ ਪਾਣੀ, ਪਰ ਇੱਕ ਘੰਟਾ ਮੈਂ ਬੋਲਿਆ। ਬਾਅਦ ਵਿੱਚ ਪ੍ਰੋਫੈਸਰ ਦਰਸ਼ਨ ਸਿੰਘ ਜੀ ਉਹ ਬੋਲੇ। ਇਸ ਕਾਨਫਰੰਸ ਨੇ ਵਕਤ ਦੀ ਹਕੂਮਤ ਨੂੰ ਹਿਲਾ ਦਿੱਤਾ ਔਰ ਉਹ ਦਰਬਾਰ ਸਾਹਿਬ ਦਾ ਕਬਜ਼ਾ ਦੇਣ ਤੇ ਬਾਅਦ ਦੇ ਸਤੰਬਰ ਵਿੱਚ ਮਜਬੂਰ ਹੋ। ਜਿਸ ਦਿਨ ਇਹ ਕਬਜ਼ਾ ਮਿਲਿਆ, ਕਥਾ ਦਾਸ ਨੇ ਸਭ ਤੋਂ ਪਹਿਲੇ ਕੀਤੀ ਮੰਜੀ ਸਾਹਿਬ। ਸਰੋਤੇ ਕਿਤਨੇ ਸਨ? ਦੋ ਗ੍ਰੰਥੀ ਸਨ, ਦੋ ਤਿੰਨ ਸੇਵਾਦਾਰ ਤੇ ਦੋ ਤਿੰਨ ਦਾਸ ਦੇ ਨਾਲ ਦੇ ਸਨ, ਹੋਰ ਕੋਈ ਨਹੀਂ ਸੀ। ਮੈਂ ਸਰਦਾਰ ਅਬਨਾਸ਼ੀ ਸਿੰਘ ਨੂੰ ਕਹਾਂ, ਮੇਰੀ ਰਿਹਾਇਸ਼ ਦਾ ਇੰਤਜ਼ਾਮ ਕਿੱਥੇ ਹੋਵੇਗਾ? ਮੈਂ ਪੰਦਰਾਂ ਵੀਹ ਦਿਨ ਇੱਥੇ ਰਹਿਣਾ, ਕਥਾ ਕਰਨੀ ਹੈ। ਕਹਿਣ ਲੱਗੇ ਉਹ ਅਕਾਲੀ ਦਲ ਦਾ ਦਫ਼ਤਰ ਹੈ, ਬਾਕੀ ਤੇ ਅੱਗ ਲੱਗ ਕੇ ਸੜ ਚੁੱਕਾ, ਉਹ ਲੈ ਲਓ। ਜਿਉਂ ਮੈਂ ਉਸ ਦਫ਼ਤਰ ਦੇ ਚ ਗਿਆ, ਗੋਡੇ ਗੋਡੇ ਖੂਨ ਸੀ, ਖੂਨ ਦੇ ਚ ਲਿਬੜੇ ਹੋਏ ਬਿਸਤਰੇ ਸਨ, ਜ਼ਿੰਦਾ ਕਾਰਤੂਸ ਪਏ ਸੀ। ਇਹਦਾ ਮਤਲਬ ਹੈ ਪਕੜ ਪਕੜ ਕੇ ਉੱਥੇ ਹੀ ਸ਼ੂਟ ਕਰ ਗਏ। ਦਾਸ ਦੇ ਨਾਲ ਦਾਸ ਦੇ ਧਰਮ ਦੀ ਭੈਣ, ਭੈਣ ਬਲਵੰਤ ਕੌਰ ਸੀ, ਘਰੋਂ ਸਨ, ਬੱਚੇ ਸਨ, ਦੋ ਤਿੰਨ ਹੋਰ ਸਿੰਘ ਸਨ। ਅਸੀਂ ਮਿਲ ਕੇ ਉਹ ਸਾਰੀ ਸਫਾਈ ਕੀਤੀ, ਹੈਂਡ ਪੰਪ ਚਾਲੂ ਕੀਤਾ, ਬਿਜਲੀ ਤੇ ਹੈ ਨਹੀਂ ਸੀ, ਉਹ ਤੇ ਕੱਟ ਚੁੱਕੇ ਸੀ। ਇਸ ਹਾਲਾਤ ਦੇ ਉੱਥੇ ਕਥਾ ਚੱਲਦੀ ਰਹੀ। ਬਾਅਦ ਵਿੱਚ ਪਤਾ ਚੱਲਿਆ ਕਪੂਰਥਲੇ ਦੇ ਜਿਹੜਾ ਯਾਤਰੀ ਜਥਾ ਸੀ ਸੱਤਰ ਬੰਦਿਆਂ ਦਾ, ਦੀਵਾਰ ਨਾਲ ਖੜਾ ਕਰਕੇ ਸ਼ੂਟ ਕੀਤਾ ਗਿਆ। ਦੋ ਦਾਸ ਦੇ ਵਿਦਿਆਰਥੀ ਸਨ, ਇੱਕ ਸੱਤੋ ਵਾਲੀ ਗਲੀ ਤੋਂ ਮੇਰੇ ਕੋਲ ਭੇਜੇ ਗਏ ਸਨ, ਇੱਕ ਨਾਨਕਸਰ ਤੋਂ ਦਲੀਪ ਸਿੰਘ ਜੀ ਮੇਰੇ ਕੋਲ ਆਏ ਸਨ ਪੜ੍ਹਨ ਵਾਸਤੇ, ਕਥਾ ਸਿੱਖਣ। ਸ਼ਿਮਲਾ ਜਾਂਦੇ ਮੈਨੂੰ ਕਹਿਣ ਲੱਗੇ, ਮੈਂ ਅਸੀਂ ਦਰਸ਼ਨ ਕਰ ਆਉਂਦੇ ਹਾਂ ਸ਼ਹੀਦੀ ਗੁਰਪੁਰਬ ਦੇ। ਚਲੇ ਗਏ, ਕਾਬੂ ਸਾਹਿਬ ਸਿੰਧੀ ਹੋਟਲ ਜਿਹੜਾ ਬਾਹਰ ਸੀ ਉੱਥੇ ਖੜੇ ਕਰਕੇ ਸ਼ੂਟ ਕੀਤਾ। ਦੀਵਾਰਾਂ 'ਚ ਨਿਸ਼ਾਨ ਮੈਨੂੰ ਬਾਅਦ ਵਿੱਚ ਅਵਿਨਾਸ਼ੀ ਸਿੰਘ ਨੇ ਦਿਖਾਇਆ।
ਪਰ ਚੂੰਕਿ ਦਾਸ ਇਹ ਸਾਰੇ ਹਾਲਾਤ ਬਾਅਦ ਵਿੱਚ ਭਾਰਤ ਦੇ ਜਗ੍ਹਾ ਜਗ੍ਹਾ ਦੱਸਣ ਲੱਗ ਪਿਆ, ਤਾਂ ਹਰ ਸੂਬੇ ਵਿੱਚ ਮੇਰਾ ਦਾਖਲਾ ਬੰਦ ਹੋ ਗਿਆ। ਸਿਰਫ ਮੈਂ ਦਿੱਲੀ ਦੇ ਸਿਮਟ ਕੇ ਰਹਿ ਗਿਆ। ਮੈਂ ਇੱਕ ਅੰਦਾਜ਼ੇ ਦੇ ਮੁਤਾਬਕ ਚਾਰ ਪੰਜ ਸਾਲ ਫਿਰ ਦਿੱਲੀ ਰਿਹਾ, ਸੀਸਗੰਜ ਕਥਾ ਕਰਦਾ ਰਿਹਾ। ਉੱਥੋਂ ਦੀ ਕਮੇਟੀ ਨੇ ਸਹਿਯੋਗ ਦਿੱਤਾ ਮੈਨੂੰ, ਮੇਰਾ ਖਰਚਾ ਵੀ ਬਰਦਾਸ਼ਤ ਕੀਤਾ, ਮੇਰੇ ਤੇ ਜੋ ਕੇਸ ਚੱਲਦੇ ਸਨ ਵਕੀਲਾਂ ਦਾ ਖਰਚਾ ਵੀ ਬਰਦਾਸ਼ਤ ਕੀਤਾ ਦਿੱਲੀ ਕਮੇਟੀ। ਬਾਕੀ ਮੈਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ। ਉਸ ਦੌਰਾਨ ਜਿਸ ਜਿਸ ਹਾਲਾਤ 'ਚ ਮੈਂ ਲੰਘਿਆ, ਇਹ ਵੀ ਬਿਆਨ ਕਰਨ ਤੋਂ ਬਾਅਦ ਜਿਹੜੇ ਜਿਹੜੇ ਲੋਕ ਇੰਗਲੈਂਡ, ਕੈਨੇਡਾ ਤੇ ਅਮਰੀਕਾ 'ਚ ਬੜ੍ਹਾਂ ਮਾਰਦੇ ਨੇ, ਕੱਖ ਨਹੀਂ ਪਤਾ, ਕੁਛ ਵੀ ਕੁਛ ਵੀ ਨਹੀਂ ਪਤਾ, ਐਵੇਂ ਬੜ੍ਹਾਂ ਮਾਰਦੇ। ਜਿਸ ਜਿਸ ਹਾਲਾਤ 'ਚੋਂ ਕੌਮ ਲੰਘੀ ਹੈ, ਕੌਮ ਦੇ ਬੁਲਾਰੇ ਲੰਘੇ ਨੇ। ਫਿਰ ਮੈਂ ਦੇਖਿਆ ਸਿੱਖ ਸਿੱਖਾਂ ਨੂੰ ਹੀ ਲੁੱਟਣ ਲੱਗ ਪਏ, ਸਿੱਖ ਗ੍ਰੰਥੀਆਂ ਨੂੰ ਹੀ ਮਾਰਨ ਲੱਗ ਪਏ। ਲੱਗਦਾ ਸੀ ਇਹ ਵੀ ਇੱਕ ਸੋਚੀ ਸਮਝੀ ਸਕੀਮ ਸੀ ਸਾਡੇ ਦੁਸ਼ਟਾਂ ਦੀ ਕਿ ਉਹ ਚੀਦਾ ਚੀਦਾ ਬੰਦੇ ਛਾਂਟ ਕੇ ਇੱਕ ਪਾਸੇ ਕਰ ਦੋ ਜੋ ਕੌਮ ਦੇ ਕੰਮ ਆ ਸਕਦੇ ਨੇ, ਲੀਡਰ ਵੀ ਮਾਰ ਦਿੱਤੇ, ਇੱਕ ਇੱਕ ਕਰਕੇ ਲੀਡਰ। ਇਹ ਮੈਨੂੰ ਦਿਸ ਗਿਆ। ਮੈਂ ਇਸ਼ਾਰਤਨ ਲੁਧਿਆਣੇ ਦੀ ਤੇ ਇੱਕ ਦੋ ਜਗ੍ਹਾ ਹੋਰ ਭੇਸ ਬਦਲ ਕੇ ਮੈਂ ਜਾਂਦਾ ਸੀ। ਮੈਂ ਵਕਤੀ ਤੌਰ ਤੇ ਤਹਿਰੀਕ ਵਾਪਸ ਲੈ ਲਓ। ਕਿਉਂ? ਹੁਣ ਸਿੱਖਾਂ ਦੇ ਹੱਥੋਂ ਸਿੱਖਾਂ ਦਾ ਕਤਲ ਹੋਵੇਗਾ, ਇਹ ਰੁਕ ਸਕਦਾ, ਇਹ ਰੁਕ ਸਕਦਾ, ਕਿਉਂਕਿ ਸਭ ਕੁਝ ਸਿੱਖਾਂ ਦੇ ਹੱਥੋਂ ਕਰਾਇਆ ਜਾ ਰਿਹਾ ਹੈ। ਮੈਨੂੰ ਬੁਜ਼ਦਿਲ ਕਹਿ ਦਿੱਤਾ ਗਿਆ ਤੇ ਤੁਸੀਂ ਡਰ ਗਏ। ਮੈਂ ਕਿਹਾ ਡਰ ਕੇ ਤੇ ਹੁਣ ਤਾਂ ਮੈਂ ਜਾਵਾਂ ਕਿ ਮੇਰੇ ਤੇ ਕੇਸ ਨਾ ਹੋਣ, ਸਾਰੇ ਕੇਸ ਨੂੰ ਮੈਂ ਦੂਜੇ ਤੀਜੇ ਦਿਨ ਤੇ ਕੋਰਟ 'ਚ ਹੁੰਦਾ। ਉਸ ਦਿਨ ਬੇਗੋਵਾਲ ਦੇ ਕੋਲ ਮਕਸੂਦਪੁਰ ਇੱਕ ਪਿੰਡ, ਉੱਥੋਂ ਦੇ ਨੌਜਵਾਨ ਆਏ, ਕਹਿਣ ਲੱਗੇ ਗਿਆਨੀ ਜੀ ਅੱਜ ਸ਼ਾਮ ਦਾ ਸਮਾਗਮ ਅਸੀਂ ਰੱਖਿਆ, ਤੁਸੀਂ ਉੱਥੇ ਪਹੁੰਚੋ ਕਿਸੇ ਤਰੀਕੇ ਵੀ ਨਾਲ। ਮੈਂ ਕਿਹਾ ਗੱਲ ਜ਼ਖਮੇ ਹਿਰਦਾ ਤੇ ਬਿਮਾਰ ਮੈਂ ਬੰਦਾ, ਹਾਰਟ ਦਾ ਮਰੀਜ਼, ਕਿ ਹੁਣ ਮੇਰੇ ਕੋਲ ਭੱਜ ਦੌੜ ਨਹੀਂ ਆਉਂਦੀ। ਉੱਥੇ ਫਿਰ ਪੁਲਿਸ ਦਾ ਘੇਰਾ ਪੈ ਗਿਆ। ਕਹਿਣ ਲੱਗੇ ਕੁਛ ਵੀ ਨਹੀਂ ਹੋਵੇਗਾ, ਚਲੋ।
ਖੈਰ, ਮੈਂ ਚਲਾ ਗਿਆ। ਸਿੰਘ ਸਾਹਿਬ ਗਿਆਨੀ ਚੇਤ ਸਿੰਘ ਵੀ ਪਹੁੰਚ ਗਏ। ਸੰਤ ਬਾਬਾ ਦਰਸ਼ਨ ਸਿੰਘ ਘੰਨੂਪੁਰ ਕਾਲੇ, ਸਾਰੇ ਸੰਤ ਸਮਾਜ ਵਿੱਚ ਮੈਂ ਕਿਸੇ ਨੂੰ ਦੇਖਿਆ, ਬਾਬਾ ਦਰਸ਼ਨ ਸਿੰਘ ਘੰਨੂਪੁਰ ਕਾਲੇ, ਜੋ ਕੌਮ ਦੇ ਦਰਦ ਦੇ ਵਿੱਚ ਦਰਦ ਵੰਡਾਉਂਦੇ, ਉਹ ਵੀ ਮੈਂ ਹੁਣ ਤੇ ਨਹੀਂ ਰਹੇ, ਦੋ ਸਾਲ ਹੋਏ ਨੇ ਗੁਜ਼ਰ ਗਏ, ਇਹ ਵੀ ਪਹੁੰਚੇ। ਰਾਗੀ ਜਥਿਆਂ 'ਚ ਭਾਈ ਚਤਰ ਸਿੰਘ ਤੇ ਭਾਈ ਕਲਿਆਣ ਸਿੰਘ, ਗਿਆਨੀਆਂ 'ਚ ਹੋਰ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਦਾਸ ਦਾ ਪ੍ਰੋਗਰਾਮ ਅਖੀਰ ਦੇ ਸੀ, ਪਰ ਦੇਖਦਿਆਂ ਦੇਖਦਿਆਂ ਸਾਰੀ ਸੰਗਤ ਨੂੰ ਪੁਲਿਸ ਨੇ ਘੇਰਾ ਪਾਇਆ। ਜਿਸ ਐਸਪੀ ਦੀ ਸਰਕਰਦਗੀ ਦੇ ਵਿੱਚ ਘੇਰਾ ਪਾਇਆ, ਅੱਜ ਕੱਲ੍ਹ ਐਡਮਿੰਟਨ ਹੈ। ਔਰ ਜੋ ਮੈਨੂੰ ਗ੍ਰਿਫਤਾਰ ਕਰਨ ਆਇਆ, ਸਿਕਿਉਰਿਟੀ ਗਾਰਡ ਲੱਗਿਆ ਬਹੁਤ ਵੱਡਾ ਐਡਮਿੰਟਨ ਸਟੋਰ ਵਿੱਚ। ਕਿ ਮੈਂ ਇਸ ਵਾਸਤੇ ਕਹਿਣਾ, ਜਦ ਮੈਂ ਅੱਠ ਨੌਂ ਸਾਲ ਪਹਿਲੇ ਐਡਮਿੰਟਨ ਗਿਆ ਸੀ, ਮੇਰੇ ਕੋਲ ਮਾਫੀ ਮੰਗਣ ਆਇਆ ਸੀ, ਬੇਦੀ ਸਾਹਿਬ ਕਰਕੇ ਉਸ ਨੂੰ ਕਹਿੰਦੇ। ਮੈਂ ਪਹਿਚਾਣ ਤਾਂ ਨਹੀਂ ਸਕਿਆ ਪਹਿਲੇ, ਕਿਉਂਕਿ ਮੈਂ ਉੱਥੇ ਵਰਦੀ 'ਚ ਦੇਖਿਆ ਸੀ, ਇੱਥੇ ਕਾਲੀ ਜਿਹਾ ਵਰਦੀ ਸੀ, ਮੇਰੇ ਕੋਲ ਪਹਿਚਾਣ ਨਹੀਂ। ਔਰ ਜੋ ਮੈਨੂੰ ਗ੍ਰਿਫਤਾਰ ਕਰਨ ਆਇਆ, ਸਿਕਿਉਰਿਟੀ ਗਾਰਡ ਲੱਗਿਆ ਹੈ ਬਹੁਤ ਵੱਡਾ ਐਡਮਿੰਟਨ ਸਟੋਰ ਵਿੱਚ। ਕਿ ਮੈਂ ਇਸ ਵਾਸਤੇ ਕਹਿਣਾ, ਜਦ ਮੈਂ ਅੱਠ ਨੌਂ ਸਾਲ ਪਹਿਲੇ ਐਡਮਿੰਟਨ ਗਿਆ ਸੀ, ਮੇਰੇ ਕੋਲ ਮਾਫੀ ਮੰਗਣ ਆਇਆ ਸੀ, ਬੇਦੀ ਸਾਹਿਬ ਕਰਕੇ ਉਸ ਨੂੰ ਕਹਿੰਦੇ।